ਮੇਰਾ ਨਾਮ ਸੁਖਰਾਜ ਸਿੰਘ ਆ, ਪਿੰਡ ਵਾਸੀ ਗੱਗੋਮਾਹਲ ਦਾ ਮੈਂ ਰਹਿਣ ਵਾਲਾ ਆ।
ਕੀ ਮਾਮਲਾ ਸਰ ਇਹ?
ਮਾਮਲਾ ਸਰ ਮੇਰਾ ਇਹ ਆ ਵੀ ਅਸੀਂ ਨਾ 1.5 ਕੁ ਸਾਲ ਪਹਿਲਾਂ ਇੱਥੋਂ ਹਡਰ ਖੁਰਦ ਆ, ਉੱਥੋਂ ਜ਼ਮੀਨ ਲਈ ਆ ਸਤਿੰਦਰ ਕੌਰ ਵਾਈਫ ਆਫ ਹਰਪਾਲ ਸਿੰਘ ਕੋਲ। ਅਸੀਂ ਰਜਿਸਟਰੀ ਕਰਵਾ ਚੁੱਕੇ ਹਾਂ 1.5 ਸਾਲ ਪਹਿਲਾਂ, ਸਾਰਾ ਉਹਨਾਂ ਨੂੰ ਪੇਮੈਂਟ ਕਰ ਚੁੱਕੇ ਆ। ਨਾਲ 5.5 ਏਕੜ ਜ਼ਮੀਨ ਆ ਨਾਲ ਘਰ ਆ, ਘਰ ਵੀ ਅਸੀਂ ਲਿਆ ਆ, ਉਹਦੀ ਵੀ ਰਜਿਸਟਰੀ ਅਸੀਂ ਕਰਵਾ ਚੁੱਕੇ ਆ।
ਜੀ,
ਸਾਡੇ ਕੋਲ ਸਾਰੇ ਕਾਗਜ਼ਾਤ ਨੇ, ਠੀਕ ਹੈ ਜੀ। ਥੋੜ੍ਹੇ ਕੁ ਦਿਨ, ਇੱਕ ਦੋ ਦਿਨ ਦੀ ਪਹਿਲਾਂ ਦੀ, ਪਰਸੋਂ ਦੀ ਗੱਲ ਆ, ਇਹਨਾਂ 112 ਨੰਬਰ ਤੇ ਕਾਲ ਕੀਤੀ ਆ, ਉੱਥੇ ਕੋਈ ਸ਼ਿਕਾਇਤ ਪਾਈ ਆ, ਠੀਕ ਆ। ਧਰਮ ਸਿੰਘ ਤੇ ਗਗਨਦੀਪ, ਉਹਨਾਂ ਨੇ ਨਾ ਮਤਲਬ ਵੀ ਚੌਂਕੀ ਇੰਚਾਰਜ ਚੌਂਕੀ ਗੱਗੋਮਾਹਲ ਤੋਂ ਕੁਛ ਚੌਂਕੀ ਇੰਚਾਰਜ ਨਾਲ ਮਿਲ ਕੇ ਤੇ ਚੌਂਕੀ ਇੰਚਾਰਜ ਨੇ ਕੁਛ ਆਪਣੇ ਬੰਦੇ ਭੇਜ ਕੇ ਤੇ ਸਾਡੇ ਉਸ ਘਰ ਦੇ ਉੱਤੇ ਕਬਜ਼ਾ ਕਰ ਦਿੱਤਾ ਹੈ, ਜੋ ਕਿ ਸਾਡਾ ਕਬਜ਼ਾ ਸੀ। ਸਾਡਾ ਉੱਥੇ ਲੋਕ ਲੱਗਾ ਸੀ ਤੇ ਇਹਨਾਂ ਲੋਕ ਤੋੜ ਕੇ ਤੇ ਉੱਥੇ ਮਤਲਬ ਵੀ ਕਬਜ਼ਾ ਕਰ ਦਿੱਤਾ ਆ ਤੇ ਦਿੱਤਾ ਇਹਨਾਂ ਨੇ ਪੁਲਿਸ ਚੌਂਕੀ ਦੇ ਸ਼ਹਿ ਦੇ ਉੱਤੇ ਸਾਰਾ ਕੁਝ ਹੋਇਆ ਆ। ਤੇ ਅਸੀਂ ਮੰਗ ਇਹ ਕਰਦੇ ਹਾਂ ਵੀ ਸਾਡਾ ਜਦੋਂ ਸਾਰਾ ਕੁਝ ਸਾਡੇ ਕੋਲ ਆ, ਰਜਿਸਟਰੀ ਸਾਡੇ ਕੋਲ ਆ, ਫਿਰ ਇਹਨਾਂ ਨੇ ਪੁਲਿਸ ਨੇ ਸਾਨੂੰ ਇੱਕ ਵੀ ਇਤਲਾਹ ਤੱਕ ਨਹੀਂ ਦਿੱਤੀ ਹੋਈ ਬਿਨਾਂ।
ਕੋਈ ਧਮਕੀਆਂ ਵੀ ਆ ਰਹੀਆਂ ਨੇ?
ਹਾਂਜੀ ਸਰ, ਇੱਕ ਗਗਨਦੀਪ ਮੁੰਡਾ ਆ, ਉਹ ਸਾਨੂੰ ਧਮਕੀਆਂ ਦੇ ਰਿਹਾ ਆ। ਮੇਰਾ ਭਾਈਵਾਲ ਆ, ਉਹਨੂੰ ਵੀ ਧਮਕੀਆਂ ਆ ਰਹੀਆਂ ਤੇ ਮੈਨੂੰ ਵੀ ਧਮਕੀਆਂ ਆ ਰਹੀਆਂ ਆ।
ਕੀ ਆਂਦਾ ਜੀ?
ਉਹ ਸਰ ਇਹੋ ਹੀ ਵੀ ਤੈਨੂੰ ਜਾਨੋਂ ਮਾਰਨਾ, ਤੇਰੀਆਂ ਲੱਤਾਂ ਤੋੜਨੀਆਂ ਆ, ਤੇ ਮੈਨੂੰ ਜਾਨੀ ਮਾਲ ਦਾ ਨੁਕਸਾਨ ਹੋ ਸਕਦਾ ਆ। ਕੱਲ੍ਹ ਨੂੰ ਆਪਾਂ ਮੇਰਾ ਉਧਰ ਨੂੰ ਜਾਣਾ ਆਉਣਾ, ਮੇਰੀ ਪੈਲੀ ਆ, ਜ਼ਮੀਨ ਆ ਉਧਰ ਨੂੰ, ਉਧਰ ਦੀ ਅਸੀਂ ਜਾਣਾ, ਅਜਨਾਲੇ ਤੱਕ ਵੀ ਉਧਰ ਨੂੰ ਜਾਣਾ, ਮੇਰੀ ਫੈਮਿਲੀ ਜਾਂਦੇ, ਮੇਰੇ ਬੱਚੇ ਜਾਂਦੇ ਆ, ਮੈਨੂੰ ਜਾਨੀ ਮਾਲੀ ਦਾ ਨੁਕਸਾਨ ਹੋ ਸਕਦਾ। ਤੇ ਮੈਂ ਇਹਨਾਂ ਤੇ ਮੈਨੂੰ ਇਹਨਾਂ ਤੇ ਹੈਗਾ ਆ ਵੀ ਸ਼ੱਕ ਆ ਵੀ ਇਹ ਮੈਨੂੰ ਕੁਛ ਵੀ ਕਰ ਸਕਦੇ।
ਵੀਰ ਜੀ, ਜਦੋਂ ਤੁਹਾਡੀ ਰਜਿਸਟਰੀ ਹੋਈ ਤਾਂ ਪੁਲਿਸ ਨੇ ਕਿਉਂ ਤਾਲੇ ਲਵਾ ਦਿੱਤੇ? ਕੀ ਵਜ੍ਹਾ ਦੱਸੀ ਉਹਨਾਂ ਨੇ? ਪੁਲਿਸ ਨੂੰ ਪੁੱਛਿਆ ਤੁਸੀਂ?
ਪੁਲਿਸ ਨੂੰ ਅਸੀਂ ਅਗਲੇ ਦਿਨ ਜਾ ਕੇ ਪੁੱਛਿਆ ਵੀ ਚੌਂਕੀ ਇੰਚਾਰਜ ਗਏ, ਉੱਥੇ ਚੌਂਕੀ ਗਏ, ਗੱਗੋਮਾਹਲ ਚੌਂਕੀ ਗਏ, ਉੱਥੇ ਸਾਨੂੰ ਮੁੰਸ਼ੀ ਮਿਲਿਆ ਆ, ਠੀਕ ਹੈ ਜੀ। ਤੇ ਉਹ ਅਸੀਂ ਕਿਹਾ ਵੀ ਆਹ ਗੱਲ, ਉਹ ਕਹਿੰਦਾ ਵੀ ਮੈਨੂੰ ਨਹੀਂ ਪਤਾ ਹੈਗਾ, ਚੌਂਕੀ ਇੰਚਾਰਜ ਨੂੰ ਪੁੱਛੋ। ਅਸੀਂ ਕਿਹਾ ਚੌਂਕੀ ਇੰਚਾਰਜ ਨਾਲ ਸਾਡੀ ਗੱਲ ਕਰਵਾਓ।
ਕੀ ਨਾ
ਅਸੀਂ ਫਿਰ ਚੌਂਕੀ ਇੰਚਾਰਜ ਨਾਲ ਰਾਬਤਾ ਕਰਨਾ ਚਾਹਿਆ ਤੇ ਸਾਨੂੰ ਉਹਨਾਂ ਨੇ ਮਤਲਬ ਇਨਕਾਰ ਕਰਤਾ, ਉਹਨਾਂ ਸਾਡੇ ਨਾਲ ਗੱਲ ਤੱਕ ਨਹੀਂ ਕੀਤੀ।
ਕੀ ਨਾ ਚੌਂਕੀ ਇੰਚਾਰਜ ਦਾ ਜੀ?
ਚੌਂਕੀ ਇੰਚਾਰਜ ਦਾ ਨਾਂ ਜਸਬੀਰ ਸਿੰਘ ਆ।
ਤੁਹਾਨੂੰ ਕੀ ਜਾਪਦਾ ਕਿ ਕੋਈ ਲੈਣ ਦੇਣ ਹੋ ਰਹੀ ਹੈ?
ਸਾਰੇ ਇਹਦੇ ਵਿੱਚ ਤਾਂ ਹੁਣ ਆਪਾਂ ਕੁਝ ਬਲੇਮ ਕਰ ਨਹੀਂ ਸਕਦੇ, ਇਹ ਤੇ ਇਹਨਾਂ ਨੂੰ ਪਤਾ ਹੋਵੇ ਵੀ ਚੌਂਕੀ ਇੰਚਾਰਜ ਨੂੰ ਹੋਵੇ, ਪਰ ਸਾਨੂੰ ਇਹ ਆ ਵੀ ਸਾਨੂੰ ਜਾਨ ਦਾ ਮੈਨੂੰ ਇਹ ਵੀ ਖਤਰਾ ਆ ਹੁਣ ਇਸ ਟਾਈਮ ਦੇ ਵਿੱਚ।
ਲਿਖਤੀ ਸ਼ਿਕਾਇਤ ਦਿੱਤੀ ਗਈ? ਲਿਖਤੀ ਸ਼ਿਕਾਇਤ?
ਹਾਂਜੀ, ਲਿਖਤੀ ਅਸੀਂ ਸ਼ਿਕਾਇਤ ਦਿੱਤੀ ਹੋਈ ਹੈ।
ਜਦੋਂ ਤੁਹਾਡੇ ਨਾਂ ਤੇ ਰਜਿਸਟਰੀ ਹੋ ਗਈ ਤਾਂ ਫਿਰ ਕਿਉਂ ਇਸ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ ਤੁਹਾਨੂੰ?
ਸਾਰੇ ਇਹਦੇ ਇਹ ਤੇ ਇਹੋ ਤੇ ਗੱਲ ਅਸੀਂ ਕਰ ਰਹੇ ਵੀ ਸਾਡੇ ਕੋਲ ਆਣ ਕੇ ਮਤਲਬ ਵੀ ਪੁਲਿਸ ਆਣ ਕੇ ਸਾਨੂੰ ਵੈਰੀਫਿਕੇਸ਼ਨ ਤੇ ਕਰਦੀ, ਸਾਡੇ ਕੋਲ ਆਣ ਕੇ ਰਜਿਸਟਰੀ ਵੇਂਦੀ ਆ।
ਹੂੰ
ਬਿਨਾਂ 112 ਤੇ ਕਾਲ ਕਰੋ, ਇੱਦਾਂ ਦੀ ਜਿਹੜੀ ਮਰਜ਼ੀ ਸ਼ਾਪ ਤੇ ਚੱਲ ਜਾਓ ਜਾਂ ਕਿਤੇ ਵੀ, ਇੱਦਾਂ ਦੇ ਸਾਰੇ ਕਬਜ਼ੇ ਹੁੰਦੇ ਜਾਣਗੇ।
ਹੂੰ
ਪੁਲਿਸ ਨੂੰ ਇੱਕ ਵਾਰੀ ਤੇ ਸਾਨੂੰ ਇਤਲਾਹ ਕਰਨੀ ਚਾਹੀਦੀ ਨਾ, ਸਾਡੇ ਕਾਗਜ਼ਾਤ ਤੇ ਵੇਖਣੇ ਚਾਹੀਦੇ ਹੈਗੇ ਨਹੀਂ
ਕੀ ਮੰਗ ਕਰਦੇ? ਕੀ
ਕੀ ਚਾਹੁੰਦੇ ਤੁਸੀਂ?
ਕਿ ਇਸ ਤਰ੍ਹਾਂ ਮਤਲਬ ਵੀ ਪੁਲਿਸ ਜਾਊਗੀ ਤੇ ਹਰ ਇੱਕ ਕੋਈ ਕਬਜ਼ਾ ਕਰਵਾਈ ਜਾਊਗੀ।
ਮੰਗ ਕਰਦੇ?
ਕੀ ਚਾਹੁੰਦੇ ਤੁਸੀਂ?
ਤੇ ਇਹ ਅਸੀਂ ਚਾਹੁੰਦੇ ਹਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜੋ ਮੇਰੇ ਘਰ ਤੇ ਤਾਲਾ ਲੱਗਾ ਹੋਇਆ ਆ ਤੇ ਜਾ ਕੇ ਪੁਲਿਸ ਨੂੰ ਇਸ ਟਾਈਮ ਦੇ ਵਿੱਚ ਉਹ ਜਾ ਕੇ ਤਾਲਾ ਤੁੜਾ ਕੇ ਮੇਰਾ ਤਾਲਾ, ਬਸ ਅਸੀਂ ਇਹੋ ਮੰਗ ਚਾਹੁੰਦੇ ਨੇ। ਪਰ ਬਾਕੀ ਇਹ ਆ ਵੀ ਜੇ ਮੈਨੂੰ ਕੋਈ ਜਾਨੀ ਦਾ ਮਾਲੀ ਦਾ ਕੋਈ ਵੀ ਨੁਕਸਾਨ ਹੋਇਆ ਤੇ ਇਹਦਾ ਜ਼ਿੰਮੇਵਾਰ ਧਰਮ ਸਿੰਘ, ਗਗਨਦੀਪ ਸਿੰਘ ਤੇ ਅਣਪਛਾਤੇ ਬੰਦੇ ਹੋ ਸਕਦੇ।
ਪੇਪਰ ਤੁਹਾਡੇ ਪੂਰੇ ਜੀ?
ਉਹ ਜੀ ਮਸਲਾ ਇਹ ਆ, ਮੈਂ ਸਾਡੇ ਕੋਲ ਗਗਨਦੀਪ ਨੇ ਪਹਿਲਾਂ ਲਿਖਤੀ ਦਰਖਾਸਤ ਦਿੱਤੀ ਜੀ ਵੀ ਮੇਰਾ ਜਿਹੜਾ ਆਪਣਾ ਥਾਂ ਆ ਅਤੇ ਮੇਰੇ ਤਾਏ ਦਾ ਲੜਕਾ ਅਤੇ ਉਹ ਇਕੱਲਾ ਹੀ ਵੇਚ ਗਿਆ ਅਤੇ ਸਾਡੇ ਬਣਦਾ ਤਿੰਨਾਂ ਤਰ੍ਹਾਂ ਦਾ ਥਾਂ ਬਣਦਾ ਜੀ 21 ਮਰਲੇ ਥਾਂ, ਅਤੇ ਉਹਦੇ ਵਿੱਚ ਉਹਨੇ ਸਾਨੂੰ ਲਿਖਤੀ ਦਰਖਾਸਤ ਦਿੱਤੀ ਅਤੇ ਉਹ ਤੋਂ ਬਾਅਦ ਪੁਲਿਸ ਉੱਥੇ ਹੀ ਮੌਕੇ 'ਤੇ ਇੱਕ ਨਾ ਕੋਰਟ ਮੈਰਿਜ ਹੋਈ ਸੀ ਅਤੇ ਉਹਦੇ ਸੰਬੰਧ 'ਚ ਬਿਆਨ ਲਿਖਣ ਗਏ ਸੀ ਮੁਲਾਜ਼ਮ, ਅਤੇ ਉਹ ਮੁਲਾਜ਼ਮ ਉੱਥੇ ਮੌਕੇ 'ਤੇ ਸੀ ਅਤੇ ਮੁੜ ਕੇ ਉੱਥੇ ਮੁਲਾਜ਼ਮਾਂ ਕੋਲ ਪਹੁੰਚ ਗਿਆ ਅਤੇ ਉਹ ਤੋਂ ਬਾਅਦ ਨਾਲ ਹੀ ਉਹਨੇ ਉੱਥੇ ਆਪਣੀ 112 'ਤੇ ਕਾਲ ਵੀ ਕਰਤੀ ਅਤੇ ਫਿਰ ਜਦੋਂ 112 'ਤੇ ਆਈ ਕਾਲ ਅਤੇ ਫਿਰ ਮੁਲਾਜ਼ਮ ਘਲਾਏ ਉੱਥੇ ਆਪਾਂ ਵੀ 112 'ਤੇ ਵੀ ਆ ਗਈ ਕਾਲ ਅਤੇ ਆਪਣਾ ਜਿਹੜਾ ਪੱਪੀ ਅਤੇ ਇੱਕ ਵਾਲਾ ਦੂਜਾ, ਇਹ ਦੋਵੇਂ ਜਣੇ ਤੂੰ ਤੂੰ ਮੈਂ ਮਾੜੇ ਮੋਟੇ ਹੋਣ ਡੇ ਸੀ ਅਤੇ ਪੁਲਿਸ ਨੇ ਹਟਾ ਕੇ ਅਤੇ ਆਪਣੇ ਇੱਧਰ ਆ ਗਏ।
ਹੂੰ ਜੀ। ਹੂੰ ਜੀ।
ਸਾਨੂੰ ਤਾਂ ਦੋਵੇਂ ਧਿਰਾਂ ਇੱਕੋ ਜਿਹੀਆਂ, ਜੋ ਆਪਣਾ ਮਾਲਾ ਮਹਿਕਮਾ ਕਹੇਗਾ ਉਹ ਬਣਦੀ ਕਾਰਵਾਈ ਕੀਤੀ ਜਾਊਗੀ।
ਹੂੰ
ਫਿਰ ਜੀ, ਪਰ ਜਦੋਂ ਇੱਕ ਬੰਦਾ ਰਜਿਸਟਰੀ ਥਾਂ ਵੇਚ ਦਿੰਦਾ, ਜਿਹਨੇ ਵੀ ਵੇਚੀ ਹੈ, ਤੇ ਦੂਜੀ ਪਾਰਟੀ ਹੁਣ ਓਬਜੈਕਸ਼ਨ ਕਿਉਂ ਜਾ ਰਹੀ ਹੈ ਜੀ?
ਉਹ ਜਸਨ ਇਹ ਕਰ ਰਹੀ, ਉਹਦੇ ਵਿੱਚ ਨਾ 2 ਕਿੱਲੇ ਪੈਲੀ ਕੱਚੀ ਜਿਹੜੇ ਉਹਨਾਂ ਦੇ ਦੱਸਣ ਮੁਤਾਬਕ ਆ ਜੀ ਵੀ ਸਾਡੀ ਜਿਹੜੀ ਕੱਚੀ ਪੈਲੀ ਉਹ ਵੀ 2 ਕਿੱਲੇ ਵੇਚ ਗਏ ਇਹਨਾਂ ਵਿੱਚ ਹੀ, ਅਤੇ ਜਿਹੜੇ ਆਹ ਥਾਂ ਇਹ ਵੀ ਸਾਡਾ ਸਾਂਝਾ ਵੇਚ ਗਏ ਜੀ।
ਹੂੰ ਜੀ।
ਆਹ ਆ ਜੀ।
ਤੇ ਉਹ 'ਚ ਪੁਲਿਸ ਦੇ ਵੀ ਇਲਜ਼ਾਮ ਲਾਏ ਜਾ ਰਹੇ ਨੇ ਕਿ ਪੁਲਿਸ ਨੇ ਬਿਨਾਂ ਜਾਂਚ ਪੜਤਾਲ ਤੋਂ ਤਾਲੇ ਲਾ ਦਿੱਤੇ ਨੇ। ਪਹਿਲਾਂ ਉਹਨਾਂ ਵਾਲਾ ਤਾਲਾ ਤੋੜਤਾ ਤੇ ਤੁਸੀਂ ਦੂਜਾ ਆਪਣਾ ਤਾਲਾ ਲਾ ਦਿੱਤਾ।
ਤੋੜ ਗਏ।
ਉਹਦੇ ਵਿੱਚ ਕਿੰਨੀ ਸੱਚਾਈ ਹੈ ਜੀ?
ਉਹਦੇ 'ਚ ਪੁਲਿਸ ਨੇ ਕੋਈ ਨਹੀਂ ਆਪਣਾ ਤਾਲਾ ਲਾਇਆ ਜੀ। ਤੁਹਾਨੂੰ ਪਹਿਲਾਂ ਮੈਂ ਦੱਸਿਆ ਵੀ ਉੱਥੇ ਨਾ ਇੱਕ ਮੁੰਡੇ ਨੇ ਅਤੇ ਕੁੜੀ ਨੇ ਕੋਰਟ ਮੈਰਿਜ ਕਰਾਈ ਅਤੇ ਉਹਦੇ ਵਿੱਚ ਬਿਆਨ ਲਿਖਣੀ ਹਾਈ ਕੋਰਟ ਦਾ ਜਵਾਬ ਦੇਣਾ ਸੀ ਅਤੇ ਪੁਲਿਸ ਪਹਿਲਾਂ ਉੱਥੇ ਮੌਜੂਦ ਸੀ ਅਤੇ ਉੱਥੋਂ ਹੀ ਫਿਰ ਪੁਲਿਸ ਆਉਣ ਦੀ ਲੰਘਣ ਡਈ ਸੀ ਅਤੇ ਇਹ ਮਾੜੇ ਮੋਟੇ ਤੂੰ ਤੂੰ ਮੈਂ ਮੈਂ ਹੋਣ ਡੇ ਸੀ ਅਤੇ ਇਹਨਾਂ ਨੂੰ ਹਟਾ ਕੇ ਪੁਲਿਸ ਅਤੇ ਫਿਰ ਵਾਪਸ ਆਪਣੀ ਚੌਂਕੀ ਆ ਗਈ।
ਹੂੰ
ਤੁਹਾਨੂੰ ਕਿਹਨਾਂ ਨੇ ਦਿੱਤੀ ਸ਼ਿਕਾਇਤ?
ਇਹ ਗਗਨਦੀਪ ਸਿੰਘ ਹੈ ਜੀ।
ਇਹ ਲਿਖਤੀ ਆਈ ਹੈ ਜਾਂ ਕਿਵੇਂ?
ਲਿਖਤੀ ਵੀ ਆਈ ਅਤੇ 112 'ਤੇ ਵੀ ਆਈ।
ਹੁਣ ਪੁਲਿਸ ਵੱਲੋਂ ਕੀ ਜਾਂਚ ਕੀਤੀ ਹੈ?
ਜੋ ਮਾਲ ਮਹਿਕਮਾ ਕਹੇਗਾ ਉਹ ਕਾਰਵਾਈ ਕੀਤੀ ਜਾਊ ਜੀ ਦੋਵਾਂ ਧਿਰਾਂ ਨੂੰ ਬੁਲਾ ਕੇ।
ਉਹ ਵੀ ਇਲਜ਼ਾਮ ਲਗਾ ਰਹੇ ਨੇ ਵੀ ਪੁਲਿਸ ਨੇ ਸਾਨੂੰ ਇੱਕ ਵਾਰੀ ਬੁਲਾ ਕੇ ਪੁੱਛਿਆ ਨਹੀਂ ਚੌਂਕੀ 'ਚ ਵੀ ਤੁਹਾਡੇ ਖਿਲਾਫ ਦਰਖਾਸਤ ਆਈ ਹੈ ਜਾਂ ਕੀ ਹੈ, ਆਪਣੀ ਆਪਣੇ ਕਾਗਜ਼ ਪੱਤਰ ਲੈ ਕੇ ਆਓ।
ਉਹ ਨਾ ਦੋਵੇਂ ਤਰ੍ਹਾਂ, ਇੱਕ ਤਾਂ ਪਾਰਟੀ ਮੇਰੇ ਕੋਲ ਆਈ ਜਿਹਨੇ 100 ਆਪਣੀ ਪਾਈ 12 'ਤੇ, ਜਿਹੜੀ ਦੂਸਰੀ ਧਿਰ ਉਹ ਅਜੇ ਤੱਕ ਮੇਰੇ ਕੋਲ ਚੌਂਕੀ ਨਹੀਂ ਆਈ ਜੀ।
ਹੂੰ।
ਉਹਨਾਂ ਨੇ ਸਾਨੂੰ ਮੀਡੀਆ ਦੇ ਸਾਹਮਣੇ ਰਜਿਸਟਰੀਆਂ ਪੇਸ਼ ਕੀਤੀਆਂ ਨੇ ਜੀ। ਉਹਨਾਂ ਦੀ ਰਜਿਸਟਰੀਆਂ ਦੇ ਵਿੱਚ ਉਹ ਆਂਹਦੇ ਕਿ ਸਾਡੇ ਨਾਂ ਤੇ ਰਜਿਸਟਰੀ ਹੋਈ ਹੈ, ਅਸੀਂ ਤਾਂ ਮਾਲਕ ਆ, ਹੁਣ ਨਜਾਇਜ਼ ਸਾਡੇ ਨਾਲ ਹੋ ਰਹੀ, ਕਬਜ਼ਾ ਕਰਵਾਇਆ ਜਾ ਰਿਹਾ ਨਜਾਇਜ਼।
ਉਹਦੇ ਵਿੱਚ ਅਸੀਂ ਤਾਂ ਕੋਈ ਕਬਜ਼ਾ ਨਹੀਂ ਕਰਾਇਆ ਅਤੇ ਨਾ ਇਹੋ ਜਿਹੀ ਗੱਲ ਆਈ ਹੈ ਜੀ।
ਜੀ।
ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿਹੜੀ ਵੀ ਗੱਲ ਹੋਏਗੀ, ਜੋ ਮਾਲ ਮਹਿਕਮਾ ਕਹੇਗਾ ਉਹਦੇ ਮੁਤਾਬਕ ਕਾਰਵਾਈ ਕੀਤੀ।